ਪਿੰਡ ਭੂਪਗੜ੍ਹ ਵਿੱਚ ਇੱਕ ਗਰੀਬ ਪਰ ਮਿਹਨਤੀ ਕਿਸਾਨ ਭੁੱਲਵੀਰ ਸਿੰਘ ਭੋਲਾ ਆਪਣੀ ਥੋੜ੍ਹੀ ਜ਼ਮੀਨ ਤੇ ਮੁਰਗੀਆਂ ਦੇ ਨਾਲ ਜੀਵਨ ਕੱਟਦਾ ਸੀ। ਹੱਥ 'ਚ ਪਾਣੀ ਵਾਲੀ ਬਾਲਟੀ ਲੈ ਕੇ ਮੁਰਗੀਆਂ ਨੂੰ ਦਾਣਾ ਪਾ ਰਿਹਾ ਹੈ।
ਆਹੋ ਸੋਹਣਿਓ, ਆਰਾਮ ਨਾਲ ਖਾਓ। ਮੇਰੇ ਘਰ ਦੀ ਖੁਸ਼ਹਾਲੀ ਤੁਹਾਡੇ ਹੱਥ ਹੈ।
ਇਹ ਕੀ? ਸੋਨੇ ਦਾ ਆਡਾ? ਹੇ ਰੱਬਾ, ਮੇਰੀ ਤਾਂ ਕਿਸਮਤ ਹੀ ਖੁੱਲ੍ਹ ਗਈ। ਜੇ ਇਹ ਮੁਰਗੀ ਹਰ ਰੋਜ਼ ਇੱਕ ਆਂਡਾ ਦਿੰਦੀ ਹੈ ਤਾਂ ਇਸ ਦੇ ਪੇਟ 'ਚ ਹੋਰ ਵੀ ਸੋਨਾ ਹੋਵੇਗਾ। ਕਿਉਂ ਨਾ ਸਾਰਾ ਇੱਕੋ ਵਾਰ ਕੱਢ ਲਵਾਂ?
ਸੁਣੋ ਭੋਲਾ ਜੀ, ਲਾਲਚ ਨਾ ਕਰੀਂ। ਰੱਬ ਜਿੰਨਾ ਦੇ ਰਿਹਾ ਹੈ, ਉਸ 'ਚ ਖੁਸ਼ ਰਹਿ।
ਤੈਨੂੰ ਕੀ ਪਤਾ, ਮੈਂ ਇੱਕੋ ਵਾਰ ਅਮੀਰ ਤਮੀਰ ਹੋ ਜਾਵਾਂਗਾ। ਫਿਰ ਨਾ ਕਿਸੇ ਦੀ ਸੁਣਾਂਗਾ, ਨਾ ਕਿਸੇ ਲਈ ਕੰਮ ਕਰਾਂਗਾ।
ਉਹ ਮੁਰਗੀ ਦਾ ਪੇਟ ਕੱਟਦਾ ਹੈ, ਪਰ ਅੰਦਰ ਕੁਝ ਨਹੀਂ, ਸਿਰਫ ਆਮ ਮਾਸ ਅਤੇ ਖੂਨ। ਇਹ ਕੀ ਹੋਇਆ? ਸੋਨਾ ਕਿੱਥੇ ਗਿਆ? ਉਹ ਇੱਕੋ ਵਾਰ ਸਭ ਕੁਝ ਹਾਸਲ ਕਰਨਾ ਚਾਹੁੰਦਾ ਸੀ, ਪਰ ਆਪਣਾ ਇੱਕੋ ਸੱਚਾ ਖਜ਼ਾਨਾ ਹੀ ਖੋ ਬੈਠਾ।
ਆਹ ਵੇਖੋ, ਲਾਲਚ ਨੇ ਬੰਦੇ ਦਾ ਕੀ ਹਾਲ ਕਰ ਦਿੱਤਾ। ਪਹਿਲਾਂ ਸੋਨੇ ਦੇ ਆਂਡੇ, ਹੁਣ ਨਾ ਮੁਰਗੀ ਬਚੀ ਨਾ ਅੰਡੇ।
ਭੋਲਾ ਖਾਲੀ ਘਰ ਵਿੱਚ ਬੈਠਾ, ਪੈਸਾ ਮੁੱਕ ਚੁੱਕਾ, ਚਿਹਰੇ ਤੇ ਪਛਤਾਵਾ। ਜਿਸ ਨੇ ਸਬਰ ਕੀਤਾ, ਉਸ ਦੇ ਘਰ ਰੱਬ ਦੀ ਮਿਹਰ ਰਹਿੰਦੀ ਹੈ, ਪਰ ਜਿਹੜਾ ਲਾਲਚੀ ਹੋਇਆ, ਉਸ ਦੇ ਹੱਥ ਨਾ ਆਜ ਨਾ ਕੱਲ੍ਹ ਕੁਝ ਆਉਂਦਾ।